ਦੇਖੋ ਜੀ ਜੀ ਮਾਸਾ ਸੀ ਕਿ ਜਿਹਨੂੰ ਲੈ ਕੇ ਕਿਹਣਾ ਹੋ ਗਿਆ ਮਾਈਕ ਨਹੀਂ ਹੈ ਉਹ ਦਾਸ ਬੈਂਟੀ ਇਥੇ ਦਿੱਤੀ ਆ ਤੇ ਉੱਥੇ ਪਿੰਟ ਵੀ ਹੋ ਗਿਆ ਉੱਥੇ ਪਿੰਟ ਆ ਜੋ ਦੇਖੋ ਜੀ ਕੋਰ ਬਣਾ ਦੇ ਬਿੱਟ ਸੋਟਾ ਦੇ ਮੈਂ ਨਾ ਵਾ

ਦੇਖੋ ਜੀ ਜੀ ਮਸਾਸੀ ਕਰੇ ਇਹ ਜਿਹਨੂੰ ਲੈ ਕੇ ਕਿਹਾ 6 ਜਿਹਨੂੰ ਲੈ ਕੇ ਕਿਹਾ ਮਨ ਮਾਈਰੇ ਕੋਈ ਨਹੀਂ ਹੈ ਉਹਦਾ ਹਸਬੰਦੀ ਇਥੇ ਕਿੱਦੀਆ ਤੇ ਉੱਥੇ ਪਿੰਡ ਵੀ ਹੋ ਗਿਆ ਉੱਥੇ ਪਿੰਡ ਆ ਜਾਓ ਥੇ ਕੋਈ ਜੀ ਛੋਟਾ ਨਾ ਦੇ ਬੀ ਛੋਟਾ ਦੇ ਭਾਈ ਅੱਛਾ

Gracias. Sí, sí, sí.